ਮਾਤਾ, Kanga Ranaut ਵੱਲੋਂ ਕੋਰਟ 'ਚ ਜਿਹੜੀ ਪੇਸ਼ੀ ਲਾਈ ਨੂੰ ਤੁਸੀਂ ਕੀ ਕਹਿਣਾ?
ਇਹ ਤਾਂ ਨਿਆਂ ਹੋਊਗਾ, ਨਿਆਂ ਕਰਨਾ ਪਊਗਾ ਅਦਾਲਤਾਂ ਨੂੰ, ਗੱਜ ਵੱਜ ਕੇ ਕਰਨਾ ਪਊਗਾ। ਦੁਨੀਆ ਜਾਣੂਗੀ, ਲੋਕ ਜਾਣਨਗੇ। ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਹਾਂ ਦਰਗਾਹ ਤੇ ਮਾਣ ਹੋਣਗੇ ਉਹਨਾਂ ਦੀ, ਤੇ ਉਹਨਾਂ ਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ। ਹੋਰ ਅਦਾਲਤਾਂ ਨੂੰ ਧਰਮਰਾਜ ਦੀ ਕਚਹਿਰੀ ਤੇ ਲੋੜਦੀ ਹੋਊਗੀ, ਉੱਥੇ ਜਾਣਾ, ਉਹ ਨਿਆਂ ਕਰੂਗਾ। ਉਹ ਵੀ ਨਿਆਂ ਸੱਚ ਦਾ ਹੀ ਕਰੂ, ਉਹ ਵੀ ਕੂੜ ਦਾ ਨਿਆਂ ਧਰਮਰਾਜ ਵੀ ਨਹੀਂ ਕਰਦਾ। ਉਹ ਵੀ ਲੋਕ ਆਖਦੇ ਆ ਕਿ ਰੱਬ ਨੇ ਐਂ ਕਰਤਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਇਨਸਾਨ ਜੋ ਵੀ ਆਪਦੇ ਕਰਮ ਦਾ ਫਲ ਪੈਂਦਾ ਹੈ ਤੇ ਰੱਬ ਕਿਸੇ ਨੂੰ ਕੁਛ ਨਹੀਂ ਆਂਹਦਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ, ਜਿਹੜਾ ਕੀਤਾ ਹੈ ਤੇ ਉਹੀ ਭੋਗਣਾ ਪੈਂਦਾ। ਸਿੱਧਾ ਹੋ ਕੇ ਭੋਗੇ, ਹੱਸ ਕੇ ਭੋਗ ਲੇ ਕੋਈ, ਤੇ ਕੋਈ ਰੋ ਕੇ ਭੋਗ ਲੇ, ਤੇ ਭੋਗਣਾ ਪਊਗਾ। ਤੇ ਸੱਚੇ ਦਰਬਾਰ ਮੇਂ ਪੱਲਾ ਨਾ ਪਕੜੇ ਕੋਈ, ਸਿੱਧੇ ਨੂੰ ਕੋਈ ਨਹੀਂ ਵਰਜਦਾ ਰੋਕਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। 68 ਤੀਰਥ ਹੀ ਨਹਾ ਲੈਂਦੇ ਤੇ ਜੀਆਂ ਤੇ ਦਇਆ ਕਰਨੀ ਸਭ ਤੋਂ ਵੱਡਾ ਧਰਮ ਹੈ, ਜੀ ਤੇ ਦਇਆ ਕਰਨੀ। ਜਿਨ੍ਹਾਂ ਨੂੰ ਕਿਸੇ ਨੂੰ ਕਿਰਪਣਾ ਕਟੋਰਾ ਨੂੰ ਦਇਆ ਹੀ ਨਹੀਂ, ਤੇ ਉਹਨਾਂ ਨੂੰ ਫਿਰ ਉਹੀ ਜਿਹੀਆਂ ਸਜ਼ਾ ਮਹਾਰਾਜ ਦਿੰਦਾ ਹੈ। ਦੇਖੀ ਨਹੀਂ ਅਸੀਂ, ਦਰਸ਼ਨ ਹੀ ਨਹੀਂ ਪਾਇਆ, ਉਹਨੇ ਸਾਨੂੰ ਨਹੀਂ ਵੇਖਿਆ। ਐਵੇਂ ਮੂੰਹ ਤੇ ਛਿੱਟੇ ਪਾਉਂਦੀ ਹੈ, ਗਲਤ ਬਕਦੀ ਬਿਆਨ ਵਗਦੀ ਹੈ। ਪੰਜਾਬ ਨੂੰ ਉਜੜਿਆ ਲੋੜਦੀ ਵਸਦਿਆਂ ਲੋਕ, ਐ ਨਹੀਂ ਸੁੱਖ ਨਹੀਂ ਆਉਂਦੀ ਵੀ ਰਾਜਾ ਵੀ ਸੁਖੀ, ਪਰਜਾ ਵੀ ਸੁਖੀ, ਸਾਰੇ ਸੌਖੇ ਰਹਿਣ। ਸੌਖੇ ਵਸਦਿਆਂ ਵੀ ਸੁੱਖ ਨਹੀਂ ਮਿਲਦੀ। ਉਹ ਭਾਈ ਧਨ ਦੇ ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਔਰ ਦਾ ਹੀ ਕੁਛ ਨਹੀਂ, ਉਹ ਤਾਂ ਧਨ ਦੇ ਗੀਤ ਗਾਉਂਦੀ ਹੈ ਕਿ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਨਹੀਂ।
ਕੀ ਮਾਤਾ, ਜਿਹੜੀ ਅੱਜ ਤੱਕ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਵੱਲੋਂ, ਉਹਨਾਂ ਤੁਸੀਂ ਸੰਤੁਸ਼ਟ ਹੋ?
ਅਸੀਂ ਤਾਂ ਤੁਸ਼ਟ ਹਾਂ ਵੀ ਜਿਹੜੀ ਚੱਲਦੀ ਹੈ, ਇਸ ਤਰ੍ਹਾਂ ਵਧੀਆ ਹੈ ਤੇ ਅਦਾਲਤ ਨੂੰ ਪ੍ਰਸੰਨ ਹੋਣਾ ਚਾਹੀਦਾ ਹੈ। ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ, ਉਹ ਵੀ ਸੱਚ ਦੇ ਨਿਆਂ ਤੇ ਚੱਲਣ। ਜਦੋਂ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸੱਚ ਦਾ ਨਿਆਂ ਕਰਨ ਖਾਤਰ, ਕੋਈ ਗਲਤ ਕੂੜ ਖਾਤਰ ਨਹੀਂ ਉਹ ਬਹਾਏ, ਉਹ ਸੱਚ ਖਾਤਰ ਹੀ ਬਹਾਏ ਤੇ ਸੱਚਾ ਹੀ ਨਿਆਂ ਕਰਨਗੇ, ਸਾਨੂੰ ਵਿਸ਼ਵਾਸ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਜੱਜ ਸਾਹਿਬ ਨੇ Kanga Ranaut ਦੀ ਦਰਖਾਸਤ ਸੀ, ਉਹ ਕੈਂਸਲ ਕਰਤੀ ਹੈ, ਉਸ ਤੇ ਅਸੀਂ ਬਹੁਤ ਖੁਸ਼ ਹਾਂ। ਜਦੋਂ ਵੀ Kanga Ranaut ਬੀਬੀ ਪੰਜਾਬ ਬਾਰੇ ਬੋਲਦੀ ਹੈ ਤੇ ਗਲਤ ਟਿੱਪਣੀਆਂ ਕਹਿੰਦੀ ਹੈ, ਪੰਜਾਬ ਦੇ ਜਿਹੜੇ ਬਜ਼ੁਰਗ ਆ, ਉਹ ਅੱਤਵਾਦੀ ਹੈ, ਨੌਜਵਾਨ ਨਸ਼ੇੜੀ ਹੈ, ਬੁੜੀਆਂ ਧਰਨੇ ਤੇ ਆਉਂਦੀਆਂ, ਬੀਬੀਆਂ 100-100 ਰੁਪਇਆ ਲੈ ਕੇ ਆਉਂਦੀਆਂ, ਇੱਥੇ ਲਾਸ਼ਾਂ ਟੰਗੀਆਂ ਜਾਂਦੀਆਂ। ਮਤਲਬ ਉਦੋਂ ਐਮਪੀ ਵੀ ਨਹੀਂ ਬਣੀ ਸੀ, ਐਡੇ ਮਤਲਬ ਪੰਜਾਬ ਦੇ ਬਰਖਲਾਫ ਜ਼ਹਿਰ ਉਗਲਦੀ ਸੀ।
ਉਸ 'ਚ ਮਾਣਹਾਨੀ ਦਾ ਕੇਸ ਹੋਇਆ ਤੇ 5 ਸਾਲ ਹੋ ਗਏ, ਬਠਿੰਡਾ ਹਾਈ ਕੋਰਟ, ਸੁਪਰੀਮ ਕੋਰਟ 'ਚ ਗਿਆ। ਹੁਣ ਬਠਿੰਡਾ ਆਇਆ, ਪਹਿਲਾਂ ਜ਼ਮਾਨਤ ਕਰਾ ਕੇ ਇੱਕ ਵਾਰੀ ਆ ਮੁੜ ਕੇ ਫਿਰ ਦਰਖਾਸਤਾਂ ਲਾਉਣੀਆਂ ਸ਼ੁਰੂ ਕਰਤੀਆਂ ਵੀ ਕੇਸ ਨੂੰ ਲਮਕਾ ਰਹੀ ਹੈ ਵੀ ਲੰਮਾ ਹੋਵੇ ਕੇਸ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਕ ਤਾਂ ਕੇਸ ਲੰਮਾ ਨਾ ਕੀਤਾ ਜਾਵੇ, ਸਾਡੀਆਂ ਉਮਰਾਂ ਵੱਡੀਆਂ ਹੋ ਗਈਆਂ, ਅਸੀਂ ਆਪਦਾ ਫੈਸਲਾ ਸੁਣ ਲਈਏ ਜਿਉਂਦੇ ਜਿਉਂਦੇ। ਦੂਜੇ ਸਿਰੇ ਗੱਲ ਵੀ ਹੁਣ ਮਿੰਨਤ ਕਰਦੇ ਆ ਕਿ ਬੇਨਤੀ ਹੈ ਸਾਡੀ, ਬੇਨਤੀ ਕਾਹਦੀ ਹੈ? ਉਹ ਬੇਨਤੀ ਵਾਲਾ ਟਾਈਮ ਟੱਪ ਗਿਆ, ਮਿੰਨਤਾਂ ਵਾਲਾ ਟਾਈਮ ਟੱਪ ਗਿਆ। ਹੁਣ ਤਾਂ ਅਗਵਾ ਸਹਿਜੀਆਂ ਹੋ ਗਏ, ਸਾਰਾ ਕੁਝ ਹੋ ਗਿਆ, ਹੁਣ ਝਗੜਾ ਹੋ ਗਿਆ। ਹੁਣ ਤਾਂ ਜੱਜ ਸਾਹਿਬ ਜਿਵੇਂ ਫੈਸਲਾ ਕਰਨਗੇ, ਸਾਨੂੰ ਉਹਦੇ ਤੇ ਸੰਤੁਸ਼ਟੀ ਹੈ ਵੀ ਸਾਨੂੰ ਨਿਆਂ ਮਿਲੂਗਾ। ਤੇ ਅਸੀਂ ਜਿੰਨਾ ਵੀ ਹੋ ਸਕਿਆ ਸਾਰੇ ਪੰਜਾਬ ਵਾਸਤੇ ਖੜੇ ਆ ਤੇ ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਜੇ ਸਾਰੇ ਕਹਿਣਗੇ ਤਾਂ ਮਾਫ ਕਰ ਦਾਂਗੇ, ਜੇ ਸਾਰੇ ਨਹੀਂ ਕਹਿੰਦੇ ਅਸੀਂ ਉਹਨੂੰ ਮਾਫ ਨਹੀਂ ਕਰਦੇ, ਮਾਫ ਵਾਲਾ ਦਾ ਵਰਕਾ ਹੀ ਛੱਡ ਦੇ। ਕਿਉਂਕਿ ਜਦੋਂ ਉਹਨੇ ਇਹੋ ਜਿਹੇ ਸ਼ਬਦ ਬੋਲੇ ਆ ਬਿਨਾਂ ਵਜ੍ਹਾ ਤੇ ਬਿਨਾਂ ਕਾਰਨ, ਕੋਈ ਮਸਲਾ ਹੀ ਨਹੀਂ ਸੀ। ਐਮਪੀ ਦਾ ਬਾਅਦ ਚ ਬਣੇ ਆ। ਕੋਈ ਕਿੱਡੇ ਕੋਈ ਗੁਨਾਹ ਕਰਦੇ, ਕੋਈ ਬੰਦੇ ਮਾਰ ਕੇ ਆ ਜਾਵੇ ਵੀ ਮੈਨੂੰ ਮਾਫ ਕਰ ਦਿਓ, ਮੈਥੋਂ ਅੱਪੜਿਆ ਨਹੀਂ ਜਾਂਦਾ, ਮੈਨੂੰ ਖਤਰਾ ਹੈ, ਮੈਨੂੰ ਕੰਮ ਹੈ, ਇਹ ਗੱਲਾਂ ਨਹੀਂ ਹੋ ਸਕਦੀਆਂ। ਕੋਰਟ ਦਾ ਕੋਰਟ ਹੀ ਹੁੰਦਾ, ਕੋਰਟ ਦੀ ਫੈਸਲਾ ਤਾਂ ਮੰਨਣਾ ਹੀ ਪਊਗਾ, ਸੁਣਾਈ ਸੁਣਨੀ ਪਊ। ਐ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਉਹ ਵੀ ਨਾ ਤਰੀਕਾਂ ਭੁਗਤਣ। ਇਹ ਐਮਪੀ ਤਾਂ ਬਾਅਦ ਚ ਬਣ ਗਈ ਹੋ ਗਈ ਤਾਂ ਫਿਰ ਕੀ ਹੋ ਗਿਆ? ਖਤਰਾ ਇਹਨੂੰ ਇੱਥੇ ਕਾਹਦਾ ਹੈ? ਪਹਿਲਾਂ ਤਾਂ ਇਹਨੂੰ ਸਰਕਾਰ ਨੂੰ ਫੋਰਸ ਮਿਲੀ ਹੈ, ਫਿਰ ਜੋ ਦੂਜੇ ਸੂਬੇ ਚ ਆਉਂਦੀ ਹੈ, ਉੱਥੇ ਵੀ ਪ੍ਰੋਵਾਈਡ ਹੁੰਦੀ ਹੈ ਪੁਲਿਸ ਦੇ ਸਖਤ ਪਹਿਰੇ ਤੇ ਇਹਨੂੰ ਕਾਹਦਾ ਖਤਰਾ?